ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਗੁਰਬਾਣੀ ਵੀਚਾਰੀਏ। ਸਤਿਗੁਰੂ ਪਹਿਲੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਜੀ, ਜਿਨ੍ਹਾਂ ਦੀ ਪਾਵਨ ਬਾਣੀ ਸਿੱਧ ਗੋਸ਼ਟ ਦੀ ਵਿਚਾਰ ਸੰਗਤਾਂ ਦੇ ਨਾਲ ਸਾਂਝੀ ਕੀਤੀ ਜਾ ਰਹੀ ਹੈ। ਪਿਛਲੀ ਵੀਡੀਓ ਦੇ ਵਿੱਚ ਅਸਾਂ ਦੇਖਿਆ ਚੌਦਾਂ ਨੰਬਰ ਪੌੜੀ ਔਰ ਪੰਦਰਾਂ ਨੰਬਰ ਪੌੜੀ ਜਿਹੜੀ ਹੈ, ਉਹਦੀ ਵਿਚਾਰ ਸੰਗਤਾਂ ਦੇ ਨਾਲ ਸਾਂਝੀ ਕੀਤੀ। ਜਿਹੜੀ ਸੋਲਾਂ ਨੰਬਰ ਪੌੜੀ ਹੈ, ਉਹ ਵੀ ਚੌਦਾਂ ਨੰਬਰ ਪੌੜੀ ਦਾ ਹੀ ਜਵਾਬ ਹੈ। ਅੱਜ ਅਸੀਂ ਇਸ ਪੌੜੀ ਨੂੰ ਨਾਲ ਜੋੜਨਾ ਹੈ ਤੋ ਤਾਂ ਕਿ ਸਵਾਲ ਦਾ ਪੂਰਾ ਜਵਾਬ ਹੋ ਸਕੇ। ਆਓ ਇੱਕ ਵਾਰੀ ਪਹਿਲਾਂ ਪਾਠ ਕਰ ਲੈਂਦੇ ਹਾਂ ਸਾਰਾ। ਸਤਿਗੁਰੂ ਜੀ ਆਖਦੇ ਨੇ, ਸਿੱਧਾਂ ਨੇ ਸਵਾਲ ਕੀਤਾ ਸੀ, ਕਿਉ ਕਰ ਬੰਧਾ ਸਰਪਨ ਖਾਧਾ, ਕਿਉ ਕਰ ਖੋਇਆ ਕਿਉ ਕਰ ਲਾਧਾ, ਕਿਉ ਕਰ ਨਿਰਮਲ ਕਿਉ ਕਰ ਅੰਧਿਆਰਾ, ਇਹ ਤਤ ਵਿਚਾਰੈ ਸੋ ਗੁਰੂ ਹਮਾਰਾ। ਫਿਰ ਜਵਾਬ ਦਿੱਤਾ ਸੀ, ਦੁਰਮਤ ਬਾਧਾ ਸਰਪਨ ਖਾਧਾ, ਮਨਮੁਖ ਖੋਇਆ ਗੁਰਮੁਖ ਲਾਧਾ, ਸਤਿਗੁਰ ਮਿਲੈ ਅੰਧੇਰਾ ਜਾਏ, ਨਾਨਕ ਹਉਮੈ ਮੇਟ ਸਮਾਏ। ਤੋ ਹੁਣ ਇਹ ਜਿਹੜਾ ਮਨੁੱਖ ਕਿਉਂ ਬੱਝਿਆ ਹੋਇਆ ਹੈ, ਮਾਇਆ ਨੇ ਕਿਉਂ ਖਾਧਾ ਹੋਇਆ ਹੈ, ਇਹਨੇ ਜੀਵਨ ਦਾ ਜਿਹੜਾ ਜ਼ਿੰਦਗੀ ਦਾ ਲਾਹਾ ਉਹ ਕਿਵੇਂ ਗਵਾ ਲਿਆ, ਉਹ ਮੁੜ ਕੇ ਕਿਵੇਂ ਪ੍ਰਾਪਤ ਹੋਵੇ, ਇਹ ਨਿਰਮਲ ਕਿਵੇਂ ਹੋਵੇ, ਪਵਿੱਤਰ ਕਿਵੇਂ ਹੋਵੇ, ਇਹਦੇ ਅੰਦਰ ਅਗਿਆਨਤਾ ਕਿਉਂ ਰਹਿੰਦੀ ਹਰ ਵੇਲੇ, ਜਿਹੜਾ ਇਹ ਤੱਤ ਵਿਚਾਰੇ ਇਹ ਸੋਝੀ ਦੇ ਦੇਵੇ, ਉਹ ਸਾਡੀ ਨਮਸਕਾਰ ਹੈ। ਸਤਿਗੁਰੂ ਜੀ ਨੇ ਫਿਰ ਜਵਾਬ ਦਿੱਤਾ ਸੀ ਕਿ ਦੁਰਮਤ ਕਰਕੇ ਮਾਇਆ ਨੇ ਇਹਨੂੰ ਖਾ ਲਿਆ, ਮਨਮੁਖ ਗਵਾ ਲੈਂਦੇ ਨੇ, ਮਨਮੁਖ ਨੇ ਲਾਹਾ ਗਵਾ ਲਿਆ ਤੇ ਗੁਰਮੁਖ ਨੇ ਜਿਹੜਾ ਲਾਹਾ ਹੈ ਉਹ ਖੱਟ ਲਿਆ, ਕਮਾ ਲਿਆ। ਗੁਰੂ ਨੂੰ ਮਿਲ ਕੇ ਅਗਿਆਨਤਾ ਦਾ ਅੰਧੇਰਾ ਦੂਰ ਹੋ ਜਾਂਦਾ ਹੈ। ਇਸ ਕਰਕੇ ਹੇ ਨਾਨਕ, ਜਿਹੜਾ ਹੰਕਾਰ ਨੂੰ ਮਿਟਾ ਲੈਂਦਾ ਉਹ ਗੁਰੂ ਦੇ ਵਿੱਚ ਸਮਾ ਜਾਂਦਾ, ਗੁਰੂ ਦੇ ਵਿੱਚ ਜੁੜ ਜਾਂਦਾ ਹੈ। ਤਾਂ ਹੁਣ ਸਤਿਗੁਰੂ ਗੁਰੂ ਨਾਨਕ ਸਾਹਿਬ ਸੋਲ੍ਹਵੀਂ ਪੌੜੀ ਦੇ ਵਿੱਚ ਆਓ ਪਹਿਲੇ ਪਾਠ ਕਰ ਲੈਂਦੇ ਹਾਂ। ਸੁਨ ਨਿਰੰਤਰ ਦੀਜੈ ਬੰਧ, ਉੱਡੈ ਨਾ ਹੰਸਾ ਪੜੈ ਨਾ ਕੰਧ, ਸਹਿਜ ਗੁਫਾ ਘਰ ਜਾਣੈ ਸਾਚਾ, ਨਾਨਕ ਸਾਚੇ ਭਾਵੈ ਸਾਚਾ। ਇਹ ਸੋਲਾਂ ਨੰਬਰ ਪੌੜੀ ਹੈ। ਆ ਜਿਹੜਾ ਸਤਿਗੁਰ ਨੇ ਜਵਾਬ ਦਿੱਤਾ ਸੀ ਨਾ ਕਿ ਭੈੜੀ ਮੱਤ ਕਰਕੇ ਵੱਜਿਆ ਹੋਇਆ ਹੈ, ਮਾਇਆ ਨੇ ਖਾਧਾ ਹੋਇਆ ਹੈ, ਮਨਮੁਖ ਬਣ ਕੇ ਗਵਾ ਲੈਂਦਾ ਹੈ, ਗੁਰੂ ਨਾਲ ਜੁੜ ਕੇ ਫਿਰ ਕਮਾ ਲੈਂਦਾ ਹੈ, ਗੁਰੂ ਨੂੰ ਮਿਲ ਕੇ ਅਗਿਆਨਤਾ ਦੂਰ ਹੋ ਜਾਂਦੀ ਹੈ। ਇਸ ਤਰ੍ਹਾਂ ਇਹ ਹੇ ਨਾਨਕ ਆਪਣੇ ਆਪ ਨੂੰ ਹੰਕਾਰ ਨੂੰ ਮਿਟਾ ਕੇ ਗੁਰੂ ਨਾਲ ਜੁੜ ਜਾਂਦਾ ਹੈ। ਹੁਣ ਸਤਿਗੁਰ ਕਹਿੰਦੇ ਨੇ ਜਦੋਂ ਇਹ ਚੀਜ਼ ਮਿਲ ਜਾਂਦੀ ਨਾ, ਜਦੋਂ ਇਸ ਤਰ੍ਹਾਂ ਮਾਇਆ ਤੋਂ ਬਚ ਜਾਂਦਾ ਗੁਰੂ ਦੇ ਨਾਲ ਜੁੜ ਕੇ, ਤਾਂ ਸਤਿਗੁਰ ਆਖਦੇ ਨੇ ਸੁਨ ਨਿਰੰਤਰ ਦੀਜੈ ਬੰਧ। ਸੁਨ ਹੁੰਦੀ ਉਹ ਅਫੁਰ ਅਵਸਥਾ ਜਿੱਥੇ ਕੋਈ ਫੁਰਨਾ ਨਾ ਹੋਵੇ। ਪਰਮਾਤਮਾ ਇੱਕ ਐਸੀ ਅਵਸਥਾ ਜਿੱਥੇ ਫੁਰਨਾ ਕੋਈ ਨਹੀਂ। ਤੋ ਜਦੋਂ ਸਾਡੇ ਫੁਰਨੇ ਬੰਦ ਹੋਣਗੇ ਫਿਰ ਅਸੀਂ ਪਰਮਾਤਮਾ ਨਾਲ ਜੁੜਾਂਗੇ, ਰੱਬ ਨਾਲ ਜੁੜਾਂਗੇ। ਜੇ ਸਾਡੇ ਅੰਦਰ ਫੁਰਨੇ ਹੀ ਚੱਲਦੇ ਨੇ ਫਿਰ ਅਸੀਂ ਰੱਬ ਨਾਲ ਜੁੜ ਨਹੀਂ ਸਕਦੇ। ਤੋ ਸਤਿਗੁਰੂ ਪਾਤਸ਼ਾਹ ਸਾਨੂੰ ਸਮਝਾਉਂਦੇ ਨੇ, ਕਹਿੰਦੇ ਨੇ ਬਈ ਜਿਹੜਾ ਮਨੁੱਖ ਆ ਮਾਇਆ ਜਿਹਨੂੰ ਖਾਂਦੀ ਹੈ, ਮਾਇਆ ਦੇ ਰਾਹ ਵਿੱਚ ਰੁਕਾਵਟ ਪਾ ਦੇਵੇ, ਮਾਇਆ ਨੂੰ ਰੋਕ ਦੇਵੇ। ਕਿੱਦਾਂ ਰੋਕੇ? ਕਹਿੰਦੇ ਨੇ ਜਿਹੜਾ ਪ੍ਰਮਾਤਮਾ ਪਰਮੇਸ਼ਰ ਹੈ ਨਾ, ਸੁਨ ਅਫੁਰ ਪ੍ਰਮਾਤਮਾ ਨਿਰੰਤਰ ਹੁੰਦਾ ਬਿਨਾਂ ਫਰਕ ਤੋਂ, ਲਗਾਤਾਰ ਇੱਕ ਰਸ ਉਸ ਪ੍ਰਮਾਤਮਾ ਦੀ ਯਾਦ ਵਿੱਚ ਜੋੜ ਕੇ ਆਪਣੇ ਮਨ ਨੂੰ ਜਾਂ ਆਪ ਜੁੜ ਕੇ ਮਾਇਆ ਦੇ ਰਸਤੇ ਵਿੱਚ ਬੰਦ ਲਾ ਦੇਵੇ, ਰੁਕਾਵਟ ਲਾ ਦੇਵੇ। ਪਰਮਾਤਮਾ ਨੂੰ ਲਗਾਤਾਰ ਯਾਦ ਕਰਕੇ ਅਫੁਰ ਅਵਸਥਾ ਦੇ ਵਿੱਚ ਜਿਹੜਾ ਰੱਬ ਹੈਗਾ ਏ, ਫੁਰਨਿਆਂ ਨੂੰ ਆਪਣਿਆਂ ਨੂੰ ਪਰਮਾਤਮਾ ਦੇ ਨਾਲ ਜੋੜ ਦੇਵੇ, ਭਾਵ ਫੁਰਨੇ ਖਤਮ ਕਰਕੇ ਪਰਮਾਤਮਾ ਦੇ ਨਾਲ ਜੁੜ ਕੇ ਲਗਾਤਾਰ ਰੱਬ ਨੂੰ ਚੇਤੇ ਕਰੇ। ਉਹ ਜਿਹੜਾ ਰੱਬ ਨੂੰ ਚੇਤੇ ਕਰਨਾ ਫਿਰ ਉਹ ਮਾਇਆ ਨੂੰ ਰੋਕ ਦਿੰਦਾ। ਤੇ ਇਸ ਤਰ੍ਹਾਂ ਮਾਇਆ ਦੇ ਰਸਤੇ ਵਿੱਚ ਬੰਨ ਲਾ ਦੇਵੇ। ਉੱਡੈ ਨਾ ਹੰਸਾ ਪੜੈ ਨਾ ਕੰਧ। ਉੱਡੈ ਉੱਡਦਾ ਨਹੀਂ, ਭਾਵ ਭਟਕਦਾ ਨਹੀਂ। ਹੰਸਾ ਹੰਸ ਜੀਵ ਨੂੰ ਕਹਿੰਦੇ ਨੇ ਜਾਂ ਮਨ ਨੂੰ ਕਹਿ ਲਈਏ। ਪੜੈ ਨਾ ਕੰਧ, ਕੰਧ ਕਹਿੰਦੇ ਨੇ ਸਰੀਰ ਨੂੰ, ਪੜੈ ਮਤਲਬ ਡਿੱਗ ਪੈਣਾ, ਛਿੱਜ ਜਾਣਾ। ਤੋ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਤਾਂ ਫਿਰ ਮਾਇਆ ਦੀ ਖਾਤਰ ਇਹ ਜਿਹੜਾ ਮਨ ਹੈ ਨਾ ਉੱਡਦਾ ਨਹੀਂ ਹੈ, ਭਟਕਦਾ ਨਹੀਂ ਹੈ, ਇਹ ਮਾਇਆ ਵਿੱਚ ਨਹੀਂ ਰਹਿੰਦਾ ਹੈ, ਇਹ ਮਾਇਆ ਨੂੰ ਛੱਡ ਦਿੰਦਾ, ਤਿਆਗ ਦਿੰਦਾ ਹੈ। ਤੇ ਫਿਰ ਇਹਦਾ ਸਰੀਰ ਵੀ ਜਿਹੜਾ ਹੈ ਨਾ ਉਹ ਛਿੱਜਦਾ ਨਹੀਂ, ਕਮਜ਼ੋਰ ਨਹੀਂ ਹੁੰਦਾ, ਭਾਵ ਸਰੀਰ ਦੀ ਸੱਤਿਆ ਕਾਇਮ ਰਹਿੰਦੀ, ਸਰੀਰ ਦੀ ਸੱਤਿਆ ਬਣੀ ਰਹਿੰਦੀ। ਤੋ ਇਹ ਮਾਇਆ ਨੂੰ ਪਰਮਾਤਮਾ ਪਰਮੇਸ਼ਰ ਚੇਤੇ ਕਰਕੇ ਰੋਕ ਲਵੇ। ਤੋ ਫਿਰ ਅਗਲੀ ਗੱਲ ਸਤਿਗੁਰ ਕਹਿੰਦੇ ਨੇ ਸਹਿਜ ਗੁਫਾ ਘਰ ਜਾਣੈ ਸਾਚਾ। ਸਹਿਜ ਉਹ ਅਵਸਥਾ ਹੁੰਦੀ ਜਿੱਥੇ ਅਡੋਲਤਾ ਮਿਲ ਜਾਵੇ, ਸਹਿਜ ਦੀ ਗੁਫਾ। ਤੋ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਜੋ ਮਨੁੱਖ ਸਹਿਜ ਦੀ ਅਵਸਥਾ ਨੂੰ ਸਦਾ ਟਿਕੇ ਰਹਿਣ ਵਾਲਾ ਆਪਣਾ ਘਰ ਬਣਾ ਲਵੇ, ਸਹਿਜ ਅਵਸਥਾ ਵਿੱਚ ਟਿਕ ਜਾਵੇ, ਭਾਵ ਸਹਿਜ ਗੁਫਾ ਘਰ ਜਾਣੈ ਸਾਚਾ। ਸਾਚਾ ਭਾਵ ਉਹ ਸੱਚਾ, ਉਹ ਰੱਬ, ਉਹ ਪਰਮਾਤਮਾ। ਤੋ ਸਤਿਗੁਰੂ ਕਹਿੰਦੇ ਨੇ ਭਾਵ ਜਿਸ ਮਨੁੱਖ ਦਾ ਸੱਚੇ ਪਰਮਾਤਮਾ ਦੇ ਨਾਲ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਮਨ ਲੱਗ ਜਾਵੇ, ਜੁੜ ਜਾਵੇ, ਨਾਨਕ ਸਾਚੇ ਭਾਵੈ ਸਾਚਾ। ਹੇ ਨਾਨਕ, ਸਤਿਗੁਰੂ ਜੀ ਆਖਦੇ ਨੇ, ਕਹਿੰਦੇ ਨੇ ਸਾਚਾ ਮਤਲਬ ਰੱਬ ਹੋ ਜਾਂਦਾ, ਉਹ ਸਾਚੇ ਨੂੰ ਭਾ ਜਾਂਦਾ। ਨਾਨਕ, ਹੇ ਨਾਨਕ ਸਾਚੇ ਭਾਵੈ, ਉਹ ਸੱਚੇ ਰੱਬ ਨੂੰ ਭਾ ਜਾਂਦਾ, ਚੰਗਾ ਲੱਗ ਜਾਂਦਾ। ਔਰ ਕਿਆ ਹੋ ਜਾਂਦਾ? ਉਹ ਸਾਚਾ ਹੀ ਹੋ ਜਾਂਦਾ, ਰੱਬ ਦਾ ਰੂਪ ਹੀ ਹੋ ਜਾਂਦਾ, ਉਹ ਪਰਮੇਸ਼ਰ ਹੀ ਬਣ ਜਾਂਦਾ, ਰੱਬ ਹੀ ਬਣ ਜਾਂਦਾ। ਫਿਰ ਉਹ ਸਤਿਗੁਰੂ ਪਾਤਸ਼ਾਹ ਇਸ ਨੂੰ ਸਮਝਾਉਂਦੇ ਨੇ, ਕਹਿੰਦੇ ਨੇ ਭਾਈ ਜੇ ਤੁਸੀਂ ਭੈੜੀ ਮੱਤ ਛੱਡੋਗੇ ਮਾਇਆ ਤੋਂ ਬਚ ਜਾਓਗੇ, ਮਨਮੁਖ ਜਿਹੜਾ ਮਨ ਦੇ ਮਗਰ ਚੱਲਣਾ ਨੂੰ ਛੱਡ ਕੇ ਗੁਰੂ ਨਾਲ ਜੁੜੋਗੇ, ਤੁਸੀਂ ਲਾਹਾ ਖੱਟ ਲਓਗੇ। ਗੁਰੂ ਨੂੰ ਮਿਲ ਕੇ ਅਗਿਆਨਤਾ ਤੁਹਾਡੀ ਦੂਰ ਹੋ ਜਾਣੀ, ਹੰਕਾਰ ਨੂੰ ਮੇਟ ਲੈਣਾ ਗੁਰੂ ਦੇ ਨਾਲ ਜੁੜ ਕੇ। ਇਸ ਤਰੀਕੇ ਦੇ ਨਾਲ ਫਿਰ ਸੁੰਨ ਜਿਹੜੀ ਉਫਰ ਅਵਸਥਾ ਹੈ ਉਹਦੇ ਵਿੱਚ ਜੁੜ ਕੇ ਪ੍ਰਮਾਤਮਾ ਨੂੰ ਲਗਾਤਾਰ ਚੇਤੇ ਕਰਕੇ ਮਾਇਆ ਦੇ ਰਸਤੇ ਵਿੱਚ ਰੁਕਾਵਟ ਬਣ ਜਾਵੇ। ਜਿਹੜਾ ਰੱਬ ਦਾ ਨਾਮ ਭਾਵ ਇਹ ਮਾਇਆ ਦੇ ਰਾਹ ਵਿੱਚ ਰੁਕਾਵਟ ਸਿੱਟ ਦੇਵੇ ਰੱਬ ਨੂੰ ਲਗਾਤਾਰ ਚੇਤੇ ਕਰਕੇ, ਫਿਰ ਇਹਦਾ ਮਨ ਭਟਕਦਾ ਨਹੀਂ ਹੈ ਤੇ ਨਾ ਹੀ ਇਹਦਾ ਸਰੀਰ ਦੀ ਸੱਤਿਆ ਜਾਂਦੀ, ਲਗਾਤਾਰ ਕਾਇਮ ਰਹਿੰਦੀ। ਭਾਵ ਮਨ ਔਰ ਸਰੀਰ ਦੋਨੇ ਬਲਵਾਨ ਬਣ ਜਾਂਦੇ। ਤੇ ਫਿਰ ਸਹਿਜ ਗੁਫਾ, ਉਹ ਸਹਿਜ ਅਵਸਥਾ ਵਾਲੀ ਗੁਫਾ ਤੋਂ ਫਿਰ ਉਹਨੂੰ ਸੱਚਾ ਘਰ ਜਾਣਾ, ਭਾਵ ਸਹਿਜ ਅਵਸਥਾ ਵਿੱਚ ਟਿਕ ਕੇ ਰੱਬ ਨੂੰ ਚੇਤੇ ਕਰਨਾ, ਪਰਮਾਤਮਾ ਨੂੰ ਪਰਮੇਸ਼ਰ ਜਿਹੜਾ ਰੱਬ ਨੂੰ ਯਾਦ ਕਰਨਾ ਹੈ ਨਾ, ਇਸ ਤਰੀਕੇ ਦੇ ਨਾਲ ਉਹ ਰੱਬ ਨੂੰ ਭਾ ਜਾਂਦਾ ਤੇ ਸੱਚੇ ਰੱਬ ਦਾ ਰੂਪ ਹੋ ਜਾਂਦਾ ਹੈ। ਤੋ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਕਹਿੰਦੇ ਭਾਈ ਆਪਣਾ ਜਿਹੜਾ ਮਨੁੱਖ ਹੈ ਨਾ, ਸਹਿਜ ਅਵਸਥਾ ਨੂੰ ਉਹਨੂੰ ਗੁਫਾ ਬਣਾ ਲਵੇ, ਭਾਵ ਉੱਥੇ ਟਿਕ ਜਾਵੇ ਸਹਿਜ ਅਵਸਥਾ ਦੇ ਵਿੱਚ, ਫਿਰ ਰੱਬ ਪ੍ਰਮਾਤਮਾ ਪਰਮੇਸ਼ਰ ਨੂੰ ਜਾਣੇ ਪਹਿਚਾਣ ਲਵੇ। ਜਿਹੜਾ ਇਸ ਤਰ੍ਹਾਂ ਰੱਬ ਨੂੰ ਚੇਤੇ ਕਰੇਗਾ ਉਹ ਰੱਬ ਦਾ ਰੂਪ ਹੋ ਜਾਵੇਗਾ, ਪਰਮੇਸ਼ਰ ਨਾਲ ਜੁੜ ਜਾਵੇਗਾ। ਇਸ ਤਰ੍ਹਾਂ ਇਹ ਸਵਾਲਾਂ ਦਾ ਜਵਾਬ ਸਤਿਗੁਰ ਨੇ ਕੰਪਲੀਟ ਪੂਰਾ ਜਵਾਬ ਕੀਤਾ ਹੈ। ਸੋ ਚੌਦਾਂ, ਪੰਦਰਾਂ, ਸੋਲਾਂ ਨੰਬਰ ਜਿਹੜੀ ਪੌੜੀ ਹੈ, ਚੌਦਾਂ ਨੰਬਰ ਦੇ ਸਵਾਲ ਨੇ, ਪੰਦਰਾਂ ਤੇ ਸੋਲਾਂ ਦੇ ਜਵਾਬ ਨੇ। ਭਾਵੇਂ ਮੈਂ ਚੌਦਾਂ ਪੰਦਰਾਂ ਨੰਬਰ ਪੌੜੀ ਪਹਿਲੇ ਸਾਂਝੀ ਕੀਤੀ ਸੀ, ਪਰ ਸੋਲਾਂ ਨੰਬਰ ਪੌੜੀ ਕਿਉਂਕਿ ਪਹਿਲੇ ਵੀਡੀਓ ਵੱਡੀ ਬਣ ਜਾਣੀ ਸੀ, ਇਸ ਕਰਕੇ ਮੈਂ ਸੋਲਾਂ ਨੰਬਰ ਪੌੜੀ ਜਿਹੜੀ ਹੁਣੇ ਨਾਲ ਜੋੜ ਕੇ ਜਿਹੜੀ ਆਪ ਜੀ ਨਾਲ ਸਾਂਝੀ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।